ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਉਸ ਜਗ੍ਹਾ ਤੇ ਖੜ੍ਹਾ, ਰਣਜੀਤ ਐਵੀਨਿਊ, ਰੋਜ਼ ਗਾਰਡਨ, ਜਿੱਥੇ ਕਹਿੰਦੇ ਸੀ GAY ਮੇਲਾ ਹੋਣ ਜਾ ਰਿਹਾ। ਨਵਾਂ ਹੀ ਮੇਲਾ ਵੇਖ ਲਿਆ। ਕਹਿੰਦੇ ਕਬੱਡੀ ਦੇ ਮੇਲੇ ਵੇਖੇ, ਸ਼ਹੀਦਾਂ ਸਿੰਘਾਂ ਦੇ ਮੇਲੇ ਵੇਖੇ ਆ, ਤੀਆਂ ਦੇ ਮੇਲੇ ਵੇਖੇ ਆ, ਨਵਾਂ ਹੀ ਮੇਲਾ ਜਿਹੜਾ ਕੱਲ੍ਹ ਦਾ ਬੜਾ ਸੋਸ਼ਲ ਮੀਡੀਆ ਤੇ, ਔਰ ਕੱਲ੍ਹ ਵੀ ਅਸੀਂ ਆਏ ਸੀ, ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ। ਨਾ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਤੇ ਨਾ ਅਸੀਂ ਹੁਣ ਹੋਣ ਦੇਵਾਂਗੇ। ਇੱਥੇ 27 ਅਪ੍ਰੈਲ ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਹੈ, ਉਹ ਰੱਖਿਆ ਹੈ ਜਨਰਲ ਹਰਬਖਸ਼ ਸਿੰਘ। ਜਨਰਲ ਹਰਬਖਸ਼ ਸਿੰਘ ਉਹ ਸ਼ਖਸੀਅਤ ਆ ਜਿਸ ਦੇ ਬਾਰੇ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ। ਜਦੋਂ ਨੈੱਟ ਤੇ ਸਰਚ ਕਰੋਗੇ ਤੇ ਇੱਕ ਬਹੁਤ ਵੱਡਾ ਵਿਲੱਖਣ ਇਤਿਹਾਸ ਜਿਸ ਦਾ ਨਿਕਲ ਆਊਗਾ। ਉਸ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ ਉਸ ਦਿਨ ਇੱਥੇ ਨਾਲੇ ਤੇ ਰੁੱਖ ਲਾਏ ਜਾਣਗੇ ਔਰ ਨਾਲੇ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਜਾਊਗਾ, ਕਿਉਂਕਿ ਇੱਕ ਐਸੀ ਸ਼ਖਸੀਅਤ ਉਹ ਜਨਰਲ ਹਰਬਖਸ਼ ਸਿੰਘ, ਜਿਸ ਵੇਲੇ 1965 ਦੀ ਜੰਗ ਹੋਈ ਸੀ, ਉਸ ਵੇਲੇ ਜਦੋਂ ਹਮਲਾ ਕਰਤਾ ਸੀ ਪਾਕਿਸਤਾਨ ਨੇ ਭਾਰਤ ਤੇ, ਤੇ ਚੌਧਰੀ ਸਾਹਿਬ ਜਿਹੜੇ ਸਾਡੇ ਆਰਮੀ ਦੇ ਚੀਫ ਸੀ, ਉਹਨਾਂ ਨੇ ਫੋਨ ਕੀਤਾ ਜਨਰਲ ਹਰਬਖਸ਼ ਸਿੰਘ ਨੂੰ ਕਿ ਦਿੱਲੀ ਬਚਾ ਲਓ, ਅੰਮ੍ਰਿਤਸਰ ਛੱਡ ਦਿਓ। ਔਰ ਉਸ ਸਿੱਖ ਯੋਧੇ ਨੇ ਇੱਕ ਗੱਲ ਕਹੀ ਸੀ ਕਿ ਨਹੀਂ, ਪਹਿਲਾਂ ਸਾਡੇ ਤੋਂ ਨਨਕਾਣਾ ਸਾਹਿਬ ਚਲ ਗਿਆ, ਹੁਣ ਅੰਮ੍ਰਿਤਸਰ ਅਸੀਂ ਨਹੀਂ ਜਾਣ ਦਿਆਂਗੇ। ਉਸ ਯੋਧੇ ਜਰਨੈਲ ਨੂੰ ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ, ਕਈ ਪਾਸਿਓਂ ਦਬਾਅ ਪਾਇਆ ਗਿਆ, ਪਰ ਉਸ ਯੋਧੇ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇਹ ਅੰਮ੍ਰਿਤਸਰ ਸਾਡੇ ਕੋਲ ਅੱਜ ਰੱਖਿਆ, ਕਿਉਂਕਿ ਨਨਕਾਣਾ ਸਾਹਿਬ ਚਲ ਗਿਆ ਸੀ, ਅੰਮ੍ਰਿਤਸਰ ਵੀ ਚਲ ਜਾਣਾ ਸੀ। ਉਹ ਮੂਰਖਾਂ ਨੂੰ ਕੀ ਪਤਾ ਕਿ ਅੰਮ੍ਰਿਤਸਰ ਦੇਣ ਕਿਹਦੀ ਆ। ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ, ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ ਉਹ ਲੌਂਡੇ ਜਿਹੇ ਸਿਰ ਤੇ ਪੱਗਾਂ ਬੰਨ੍ਹ ਕੇ ਜੱਫੀਆਂ ਪਾਉਣ ਡਏ ਆ। ਸਾਡੇ ਭੇਸ ਬਣਾ ਕੇ ਤੁਸੀਂ ਸਾਨੂੰ ਬਦਨਾਮ ਨਹੀਂ ਕਰ ਸਕਦੇ। ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਆ ਔਰ ਸਾਰਿਆਂ ਨੂੰ ਪਤਾ, ਅਸੀਂ ਉਹ ਲੋਕ ਆ ਜਿਹੜੇ ਬਾਰਡਰਾਂ ਤੋਂ ਤਿਰੰਗੇ ਦੇ ਵਿੱਚ ਲਪੇਟੇ ਆਉਂਦੇ ਆ। ਇਹ ਜਿਹੜਾ ਰੋਜ਼ ਗਾਰਡਨ ਜਿੱਥੇ ਮੈਂ ਖਲੋਤਾ, ਇੱਥੇ ਦੇਸ਼ ਦਾ ਫਲੈਗ ਝੂਲਦਾ ਔਰ ਇੱਥੇ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਖੂਨੀ ਸਾਕਾ ਹੋਇਆ, ਉਹਦਾ ਸਾਰਾ ਇਤਿਹਾਸ ਲਿਖਿਆ, ਉੱਥੇ ਨਾਂ ਲਿਖਿਆ। ਇਹੋ ਜਿਹੀਆਂ ਯਾਦਗਾਰਾਂ ਤੇ ਤੁਸੀਂ ਕੀ ਸੋਚਦੇ ਕਿ ਟੈਂਪੂ ਤੁਹਾਨੂੰ ਅਸੀਂ ਪ੍ਰੋਗਰਾਮ ਕਰਨ ਦੇਵਾਂਗੇ? ਤੁਹਾਡੇ ਲਈ ਅਸੀਂ ਲੋਹੇ ਦੇ ਛਿੱਤਰ ਲਿਆਂਦੇ ਆ, ਲੋਹੇ ਦੀਆਂ ਜੈਕਟਾਂ ਪਾ ਕੇ ਆਓ, ਜਿਹੜੀਆਂ ਮੁਗਲ ਪਾ ਕੇ ਆਉਂਦੇ ਸੀ, ਤੁਹਾਡੇ ਮਾਰ-ਮਾਰ ਜੁੱਤੀਆਂ ਇੱਥੇ ਬੰਨ੍ਹਾਂਗੇ। ਤੁਸੀਂ ਸਾਡੇ ਬੱਚਿਆਂ ਨੂੰ ਕੀ ਪ੍ਰੇਰਿਤ ਕਰ ਰਹੇ ਹੋ? ਤੁਸੀਂ ਸਾਡੇ ਸਮਾਜ ਨੂੰ ਕੀ ਦੇਣ ਦੇ ਰਹੇ ਹੋ? ਸੋ ਇਹੋ ਜਿਹੇ ਪ੍ਰੋਗਰਾਮਾਂ ਦੀ ਮੈਂ ਸਖਤ ਜਿੱਥੇ ਨਿਖੇਧੀ ਕਰਦਾ, ਨਾ ਅਸੀਂ ਇੱਥੇ ਹੋਣ ਦਿੱਤਾ ਪਹਿਲਾਂ ਤੇ ਨਾ ਹੀ ਹੋਣ ਦੇਵਾਂਗੇ ਅਗਾਂਹ। 27 ਅਪ੍ਰੈਲ ਨੂੰ ਇੱਥੇ ਪ੍ਰੋਗਰਾਮ ਅਸੀਂ ਕਰਾਂਗੇ ਸਰਦਾਰ ਹਰਬਖਸ਼ ਸਿੰਘ ਦੀ ਯਾਦ ਨੂੰ ਸਮਰਪਿਤ, ਔਰ ਉਹ ਜਿਹੜਾ ਪ੍ਰੋਗਰਾਮ ਅਸੀਂ ਪੂਰਾ ਦਿਨ ਇੱਥੇ ਕਰਾਂਗੇ। ਸੋ ਮੇਰੀ ਜਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਭਰਾਓ ਜ਼ਰੂਰ ਪਹੁੰਚਿਓ। ਕੱਲ੍ਹ ਦਾ ਸੋਸ਼ਲ ਮੀਡੀਆ ਤੇ ਜੋ ਆ ਚੱਲ ਰਿਹਾ ਸੀ ਸ਼ੋਸ਼ਾ ਜਿਹਾ, ਉਹ ਨਾ ਤੇ ਹੋਣਾ ਜੇ ਤੇ ਨਾ ਅੰਮ੍ਰਿਤਸਰ ਦੀ ਧਰਤੀ ਤੇ ਕਿਸੇ ਨੇ ਪ੍ਰਵਾਨ ਕਰਨਾ। ਇਹ ਅੰਮ੍ਰਿਤਸਰ ਧਰਤੀ ਕਿਸ ਦੀ ਆ? ਇੱਥੇ ਬਾਬਾ ਦੀਪ ਸਿੰਘ ਵਰਗੇ ਯੋਧੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਿਗੁਰ ਨੂੰ, ਫਿਰ ਜਾ ਕੇ ਮਾਝੇ ਦੀ ਜਰਨੈਲੀ ਮਿਲੀ, ਫਿਰ ਖਿਤਾਬ ਮਿਲਦੇ ਆ। ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਦਾ ਇਤਿਹਾਸ ਪੜ੍ਹ ਲਿਓ। ਅੰਮ੍ਰਿਤਸਰ ਦਾ ਬਹੁਤ ਵੱਡਾ ਇਤਿਹਾਸ ਆ ਔਰ ਇੱਥੇ ਸ਼ਹੀਦਾਂ ਨੇ ਜਿਨ੍ਹਾਂ ਨੇ ਲਹੂ ਡੋਲ੍ਹਿਆ, ਇਹ ਉਹਨਾਂ ਦੀ ਧਰਤੀ ਆ। ਕਿਤੇ ਨਾ ਕਿਤੇ ਇਹ ਸ਼ਰਾਰਤੀ ਅਨਸਰ ਜਿਹੜੇ ਸਿਰ ਚੁੱਕ ਰਹੇ ਆ, ਨਾ ਅਸੀਂ ਚੁੱਕਣ ਦੇਵਾਂਗੇ। ਕੱਲ ਦਾ ਅਸੀਂ ਦੇਖ ਰਹੇ ਹਾਂ ਇਹਨਾਂ ਦੇ WhatsApp group ਜਿਹੜੇ ਆ, ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤੇ ਆ ਰਹੇ ਬਾਹਰ ਦੇ ਨੰਬਰਾਂ ਤੋਂ। ਔਰ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰੂੰ, ਇਹਦੀ ਜਾਂਚ ਕਰੋ। ਇਹ ਬੜੇ ਵੱਡੇ ਲੈਵਲ ਦਾ ਕੋਈ ਸਕੈਮ ਹੈ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ। ਸੋ ਇਹੋ ਜਿਹੇ ਪ੍ਰੋਗਰਾਮਾਂ ਦਾ ਮੈਂ ਸਖਤ ਵਿਰੋਧ ਕਰਦਾ ਔਰ 27 ਅਪ੍ਰੈਲ ਨੂੰ ਇੱਥੇ ਸਾਡਾ ਪ੍ਰੋਗਰਾਮ ਹੋਊਗਾ। ਜੇ ਰੋਕਣਾ ਇਹਨਾਂ ਨੇ ਤੇ ਉਸ ਦਿਨ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।